ਸਰ, ਮੇਰਾ ਜਿਹੜਾ ਕੁਐਸਚਨ ਹੈ ਪੰਚਕਰਮਾ ਨੂੰ ਲੈ ਕੇ ਕਿ ਐਕਚੁਅਲ ਚ ਪੰਚਕਰਮਾ ਕੀ ਹੈ?
ਜੀ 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 ਪੰਚਕਰਮਾ ਦੇਖੋ, ਪੰਜ ਤਰ੍ਹਾਂ ਦੇ ਕਰਮ ਤੁਹਾਡੀ ਬਾਡੀ ਤੇ ਕੀਤੇ ਜਾਂਦੇ ਨੇ। ਉਹ ਬਸਤੀ ਕਰਮ ਹੈ, ਬਮਨ ਹੈ, ਬ੍ਰੇਚਨ ਹੈ, ਨਸਿਆ ਕਰਮ ਹੈ ਔਰ ਰਕਤ ਮੋਕਸ਼ਣ ਹੈ। ਤੁਹਾਡੇ ਬਲੱਡ ਨੂੰ ਸ਼ੁੱਧ ਕਰਨਾ ਹੈ, ਤੁਹਾਡੇ ਪੇਟ ਨੂੰ ਸ਼ੁੱਧ ਕਰਨਾ ਹੈ, ਤੁਹਾਡੀ ਐਨਸ ਨੂੰ ਸ਼ੁੱਧ ਕਰਨਾ ਹੈ, ਤੁਹਾਡੇ ਦਿਮਾਗ ਨੂੰ ਸ਼ੁੱਧ ਕਰਨਾ ਹੈ। ਇਹ ਪੰਚਕਰਮਾ ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਆ ਗਿਆ ਬਮਨ।
ਕਿਵੇਂ, ਕੀ ਪ੍ਰਕਿਰਿਆ ਹੈ? ਹਾਂਜੀ।
ਬਮਨ ਦਾ ਮਤਲਬ ਮਾਡਰਨ ਸਾਇੰਸ ਦੇ ਵਿੱਚ ਵੋਮਟਿੰਗ, ਉਲਟੀ ਕਰਨਾ।
ਅੱਛਾ ਜੀ।
ਤੁਹਾਡੇ ਉੱਤੇ ਦੇ ਵਿਕਾਰ ਜਿੰਨੇ ਬਾਹਰ ਕੱਢ ਦੇਣੇ ਆ। ਉਹ ਤੋਂ ਬਾਅਦ ਆ ਗਿਆ ਵਿਰੇਚਨ। ਵਿਰੇਚਨ ਤੁਹਾਡੇ ਪਿੱਤ ਨੂੰ ਸ਼ਾਮਕ ਕਰੇਗਾ ਜੀ। ਤੁਹਾਡੇ ਪੇਟ ਦੇ ਵਿਕਾਰ ਜਿੰਨੇ ਆ ਉਹ ਬਾਹਰ ਕੱਢ ਦੇਣੇ ਆ।
ਅੱਛਾ ਜੀ।
ਉਸ ਤੋਂ ਬਾਅਦ ਆ ਗਿਆ ਬਸਤੀ ਕਰਮ ਜੀ। ਬਸਤੀ ਕਰਮ ਦੇ ਵਿੱਚ ਕੀ ਆ, ਤੁਹਾਡੇ ਗੁੱਦ ਮਾਰਗ ਦੇ ਥਰੂ ਤੁਹਾਡੇ ਅੰਦਰ ਤੇਲ, ਜੜੀਆਂ ਬੂਟੀਆਂ ਇੰਜੈਕਟ ਕੀਤੀਆਂ ਜਾਂਦੀਆਂ ਨੇ ਇੱਕ ਤਰ੍ਹਾਂ ਦੀਆਂ।
ਹੂੰ ਹੂੰ
ਉਹਦੇ ਥਰੂ ਜਿਹੜਾ ਤੁਹਾਡਾ ਅੰਤੜੀ ਦਾ ਮਲ ਹੈ ਉਹ ਬਾਹਰ ਕੱਢਿਆ ਜਾਂਦਾ ਹੈ, ਉਹ ਬਸਤੀ ਕਰਮ ਤੁਹਾਡਾ ਹੋ ਗਿਆ। ਨਸਿਆ ਕਰਮ ਕੀ ਹੈ ਜੀ? ਨਸਿਆ ਕਰਮ ਤੁਹਾਡੇ ਤੇਲ ਸਿੱਟਣਾ, ਤੇਲ ਇੱਥੇ ਵੀ, ਤੁਹਾਡੇ ਮੱਥੇ ਤੇ ਵੀ, ਸ਼ਿਰੋਧਾਰਾ, ਤੁਹਾਡੇ ਨੱਕ ਰਾਹੀਂ ਵੀ।
ਸ਼ਿਰੋਧਾਰਾ।
ਉਹਦੇ ਵਿੱਚ ਅੱਗੇ ਅੱਗੇ ਇਹਨਾਂ ਦੇ ਕਰਮ ਬਹੁਤ ਆ ਜਾਂਦੇ ਨੇ। ਗੰਡੂਸ਼ ਆ ਗਿਆ, ਨਵਲ ਆ ਗਿਆ ਤੇ ਨੱਕ ਨੂੰ ਸ਼ੁੱਧ ਕਰਨਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਰਕਤ ਮੋਕਸ਼ਣ। ਜਿਵੇਂ ਆਪਾਂ ਗੱਲ ਕਰਦੇ ਹਾਂ, ਜਲੋਕਾ ਉਪਚਰਨ ਕਰਦੇ ਹਾਂ ਜਿਹੜਾ ਆਪਾਂ, ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਇਸ ਚੀਜ਼ ਦਾ।
ਤੁਸੀਂ ਪਹਿਲਾਂ ਜਿਹੜਾ ਤੁਸੀਂ
ਜਿਵੇਂ ਸਾਊਥ ਦੇ ਵਿੱਚ ਇਸ ਚੀਜ਼ ਦਾ ਬਹੁਤ ਕੀਤਾ ਜਾਂਦਾ ਹੈ ਨਾ।
ਹੂੰ
ਜਿਵੇਂ ਜੋਕ ਇੱਕ ਜਾਨਵਰ ਹੈਗਾ ਜੀ, ਹਨਾ, ਉਹਨੂੰ ਤੁਹਾਡੇ ਜੇ ਮੰਨ ਲਓ ਤੁਹਾਡੇ ਗੋਡਿਆਂ ਦੇ ਵਿੱਚ ਵੈ ਭਰ ਗਈ, ਇੱਕ ਪੰਜਾਬੀ ਚ ਕਹਿ ਲਓ, ਤਾਂ ਉਹ ਤੁਹਾਡੇ ਗੋਡਿਆਂ ਤੇ ਲਾ ਦੂਗਾ ਸਾਰਾ, ਉਹਨੇ ਤੁਹਾਡੀ ਵੈ ਜਿੰਨੇ ਵੀ ਦੋਸ਼ ਹੈਗੇ ਆ ਗੰਦੇ ਉਹਨੇ ਬਾਹਰ ਖਿੱਚ ਲੈਣੇ ਆ।
ਹੂੰ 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 ਕੱਟ।
ਤੁਹਾਨੂੰ ਸਕਿਨ ਦੀਆਂ ਪ੍ਰੋਬਲਮ ਹੈ, ਉਹ ਤੁਹਾਡੇ ਬਲੱਡ ਰਾਹੀਂ ਉਹ ਬਾਹਰ ਪਿੱਤ ਤੁਹਾਡਾ ਖਿੱਚ ਲੈਣਾ। ਤੁਹਾਨੂੰ ਕਫ ਦੀ ਪ੍ਰੋਬਲਮ ਹੈ, ਉਹ ਤੁਹਾਡੇ ਬੈਕ ਤੇ ਲਾ ਦੇਣਗੇ, ਉਹ ਵੀ ਤੁਹਾਡੇ ਮਤਲਬ ਦੋਸ਼ ਆ ਜਿਹੜੇ ਉਹ ਗੰਦੇ ਆ ਬਲੱਡ ਦੇ।
ਅੱਛਾ।
ਮਤਲਬ ਉਹਨੇ ਤੁਹਾਡਾ ਬਲੱਡ ਪਿਊਰੀਫਾਈ ਕਰਨਾ ਹੈ, ਉਹਨੂੰ ਕਹਿੰਦੇ ਆ ਰਕਤ ਮੋਕਸ਼ਣ।
ਅੱਛਾ ਜੀ।
ਮਤਲਬ ਰਕਤ ਦੇ ਵਿੱਚੋਂ ਗੰਦੀਆਂ ਚੀਜ਼ਾਂ ਦਾ ਮੋਕਸ਼ ਕਰਨਾ, ਬਾਹਰ ਕੱਢਣਾ, ਇਹ ਸਾਡਾ ਜਿਹੜਾ ਪੰਚਕਰਮ ਹੈਗਾ ਜੀ।
ਤਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਪੰਚਕਰਮਾ ਤਾਂ ਲੋਕੀ ਜਗ੍ਹਾ ਜਗ੍ਹਾ ਖੋਲ ਕੇ ਬੈਠੇ ਆ ਨਾ ਸੈਂਟਰ ਆਪਣੇ ਕੀ ਪੰਚਕਰਮਾ, ਉਹਨਾਂ 'ਚ ਇਹ ਪ੍ਰੋਸੈਸ ਤਾਂ ਨਹੀਂ ਫੋਲੋ ਹੋ ਸਕਦਾ ਸਰ?
ਨਹੀਂ, ਜਿਹੜਾ ਪੰਚਕਰਮ ਆ ਉਹ ਇੰਨਾ ਸੌਖਾ ਕੰਮ ਨਹੀਂ ਹੈਗਾ ਜੀ। ਅਗਰ ਤੁਸੀਂ ਇਕੱਲਾ ਬਮਨ ਕਰਵਾਉਂਦੇ ਹੋ ਨਾ, ਤਾਂ ਤੁਹਾਨੂੰ ਘੱਟੋ ਘੱਟ 8 ਦਿਨ ਤੁਹਾਡਾ ਤੇਲ ਅਨੁਪਾਨ ਕਰਨਾ ਪੈਂਦਾ। ਜਿਹੜਾ ਉਹ ਤੇਲ ਤੁਸੀਂ ਅਨੁਪਾਨ ਕਰਦੇ ਹੋ, ਖਾਂਦੇ ਹੋ, ਪੀਂਦੇ ਹੋ, ਤਾਂ ਉਹ ਹਰ ਬੰਦਾ ਉਹਨੂੰ ਪੀ ਨਹੀਂ ਸਕਦਾ, ਕਿਉਂਕਿ ਉਹਦਾ ਟੇਸਟ ਉਹਦਾ ਇੰਨਾ ਮਤਲਬ ਬਕਬਕਾ ਕਹਿ ਲਓ ਜਾਂ ਉਹਦਾ ਕੜਵਾ ਕਹਿ ਲਓ ਵੀ।
ਅੱਛਾ ਜੀ। ਬੇਸਵਾਦਾ ਹੈ।
ਪਰ ਜਿਹੜਾ ਬੰਦਾ ਪੰਚਕਰਮਾ ਨੂੰ ਅਸਲੀ ਜਾਣਦਾ ਹੈ ਜਾਂ ਉਹਨੂੰ ਕਰਵਾਉਂਦਾ, ਬਹੁਤ ਸਾਰੇ ਲੋਕ ਤਾਂ ਉਹਨੂੰ ਸ਼ਰਮ ਦੇ ਮਾਰਾ ਹੀ ਨਹੀਂ ਕਰਵਾਉਂਦੇ।
ਅੱਛਾ ਜੀ, ਕਿਉਂ?
ਠੀਕ ਹੈ ਜੀ, ਕਿਉਂਕਿ ਦੇਖੋ ਕੁਛ ਤਰ੍ਹਾਂ ਦੀ ਜੜੀਆਂ ਬੂਟੀਆਂ ਐਨਸ ਦੇ ਥਰੂ ਇੰਜੈਕਟ ਕਰਨੀਆਂ ਪੈਂਦੀਆਂ ਜਾਂ ਕੁਛ ਐਦਾਂ ਦਾ ਹੈਗਾ ਬਹੁਤ ਹੈ ਨਾ।
ਕਰਨੀ ਆ ਉਹ ਤਾਂ
ਤੇ ਇਹ ਚੀਜ਼ ਆ ਵੀ ਉਹਨੂੰ ਜੇ ਤੁਸੀਂ ਡੀਪਲੀ ਸਟੱਡੀ ਕਰਕੇ ਕਰਵਾਉਂਦੇ ਹੋ, ਤੇ ਬਾਕੀ ਇਹ ਮੌਸਮ ਦੇ ਹਿਸਾਬ ਨਾਲ ਕੀਤਾ ਜਾਂਦਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ, ਕਿਉਂਕਿ ਇਹਨੂੰ ਨਾ ਜ਼ਿਆਦਾ ਗਰਮੀ 'ਚ ਕਰ ਸਕਦੇ ਆ, ਨਾ ਜ਼ਿਆਦਾ ਇਹਨੂੰ ਠੰਡ 'ਚ ਕਰ ਸਕਦੇ ਆ।
ਅੱਛਾ, ਨਹੀਂ ਪਤਾ।
ਜਿਹੜਾ ਪੰਚਕਰਮਾ ਦਾ ਅਸਲੀ ਮੌਸਮ ਹੈ ਜਦੋਂ ਤੁਹਾਡਾ ਮੌਸਮ ਬਦਲਦਾ, ਉਧਰ ਮਾਰਚ ਦੇ ਮਹੀਨੇ, ਉਧਰ ਤੁਹਾਡਾ ਸਤੰਬਰ ਅਕਤੂਬਰ ਦੇ ਮਹੀਨੇ, ਉਦੋਂ ਅਸਲੀ ਜਿਹੜਾ ਟਾਈਮ ਹੈ ਦਾ ਉਹ ਟਾਈਮ ਹੈ ਅਸਲੀ।
ਅੱਛਾ।
ਜੇ ਤੁਸੀਂ ਪੂਰੀ ਬਾਡੀ ਦਾ ਪੰਚਕਰਮਾ ਕਰਵਾਉਣਾ ਤਾਂ ਤੁਸੀਂ ਕਹਿ ਲਓ ਮਹੀਨੇ ਦੇ ਵਿੱਚ ਪੂਰੀ ਪੂਰੀ ਬਾਡੀ ਤੁਹਾਡੀ ਡੀਟੌਕਸ ਹੁੰਦੀ ਹੈ। ਤੇ ਅੱਜ ਕੱਲ੍ਹ ਤਾਂ ਤੁਸੀਂ ਕਹਿ ਲਓ ਵੀ ਮਾਡਰਨ ਸਾਇੰਸ ਵਿੱਚ ਕਹਿ ਲਓ ਜਾਂ ਕੁਛ ਹੈ, ਕੋਲਨ ਥੈਰੇਪੀਆਂ ਕਰੀ ਜਾਂਦੇ ਆ, ਤੇ ਉਹ ਬਾਡੀ ਲਈ ਸਹੀ ਨਹੀਂ ਹੈਗਾ ਜੀ ਉਹ।
ਮੈਂ ਉਹੀ ਗੱਲ ਕਰ ਰਹੀ ਹਾਂ ਸਰ। ਤੇ ਉਹ ਸਾਰੇ ਪੰਚਕਰਮਾ ਜਿਹੜੇ ਸੈਂਟਰ ਆਮ ਖੁੱਲੇ ਆ, ਤਾਂ ਉਹ 100% ਨਹੀਂ ਸਹੀ ਹੈਗੇ।
ਬਾਡੀ ਨੂੰ ਪਹਿਲਾਂ ਤੁਹਾਡੀ ਬਾਡੀ ਨੂੰ ਤਰ ਕਰਨਾ ਪਏਗਾ। ਤੁਸੀਂ ਮੰਨ ਲਓ ਤੁਸੀਂ ਬਮਨ ਕਰਦੇ ਹੋ, ਤੁਸੀਂ ਸਵੇਰੇ ਉੱਠ ਕੇ ਉਲਟੀ ਕਰਦੇ ਹੋ, ਤਾਂ ਉੱਥੇ ਤੁਹਾਡਾ ਐਸੋਫੇਗਸ ਫਟਣ ਦਾ ਵੀ ਡਰ ਹੁੰਦਾ, ਕਿਉਂਕਿ ਤੁਹਾਡਾ ਅੰਦਰ ਖੁਸ਼ਕ ਹੋਇਆ ਹੋਇਆ ਜੀ।
ਹਾਂ,
ਇੱਕੋ ਦਮ ਤੁਹਾਡੇ ਅੰਦਰੋਂ ਇੱਕੋ ਦਮ ਕੁਛ ਚੀਜ਼ ਨੇ ਨਿਕਲਣਾ, ਉਲਟੀ ਆਉਣਾ, ਤਾਂ ਉਹ ਤੁਹਾਡਾ ਇੰਨਾ ਅੰਦਰ ਨਾਜ਼ੁਕ ਹੈ, ਕੁਛ ਵੀ ਫਟ ਸਕਦਾ। ਤਾਂ ਇਸੇ ਜਿਹੜਾ ayurveda ਦਾ ਬਹੁਤ ਵਧੀਆ ਪ੍ਰੋਸੈਸ ਹੈ, ਉਹ ਤੁਹਾਡੀ ਬਾਡੀ ਨੂੰ ਪਹਿਲਾਂ 8 ਦਿਨ ਹੈ ਜਿਹੜਾ ਉਹ ਸਨੇਹਨ ਦਿੰਦਾ, ਮਤਲਬ ਉਹਨੂੰ ਸਨਿਗਧ ਕਰਦਾ, ਅੰਦਰੋਂ ਤਰ ਕਰਦਾ, ਮਤਲਬ ਤਾਂ ਕਿ ਤੁਸੀਂ ਇਹ ਕਹ ਲਓ ਵੀ ਤੁਹਾਡੇ ਅੰਦਰੋਂ ਗੰਦੇ ਪਦਾਰਥ ਜਾਂ ਕੋਈ ਕਲੌਟ ਵੀ ਆਉਂਦਾ ਤਾਂ ਕਿਸੇ ਤਰ੍ਹਾਂ ਤੁਹਾਡੇ ਅੰਦਰਲਾ ਜਿਹੜਾ ਨਾਜ਼ੁਕ ਮਾਸ ਹੈ ਉਹਨੂੰ ਟਕਰਾ ਕੇ ਉਹਨੂੰ ਕੋਈ ਅਲਸਰ ਨਾ ਕਰੇ, ਉਹਨੂੰ ਕੋਈ ਖਰੋਚ ਨਾ ਦਵੇ, ਉਹਨੂੰ ਕੋਈ ਮਤਲਬ ਬਲੱਡ ਅਲਸਰੇਸ਼ਨ ਨਾ ਕਰੇ ਉਹਦੇ ਉੱਤੇ।
ਬਿਲਕੁਲ। ਤੇ ਪੰਚਕਰਮਾ ਕਿੱਥੋਂ ਕਰਾਉਣਾ ਚਾਹੀਦਾ, ਤੁਸੀਂ ਕੀ ਸੁਜੈਸਟ ਕਰੋਗੇ?
ਦੇਖੋ, ਪੰਚਕਰਮਾ ਕਰਾਉਣਾ ਚਾਹੀਦਾ ਬਹੁਤ ਜ਼ਿਆਦਾ ਐਕਸਪਰਟ ਬੰਦੇ ਤੋਂ, ਜਾਂ ਮੈਂ ਕਹਾਂਗਾ ਵੀ ਸਾਊਥ ਦੇ ਵਿੱਚ ਜਾ ਕੇ ਕਰਵਾਇਆ ਜਾਵੇ, ਕੇਰਲਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਤਾਂ ਉੱਥੇ ਸਭ ਤੋਂ ਜਿਹੜਾ ਬੈਸਟ ਪ੍ਰੋਸੈਸ ਦੇ ਨਾਲ ਕੀਤਾ ਜਾਂਦਾ। ਪਰ ਉਹ ਇੰਨਾ ਸੌਖਾ ਨਹੀਂ, ਉਹਦੇ ਵਾਸਤੇ ਘੱਟੋ ਘੱਟ ਤੁਹਾਨੂੰ 20 ਦਿਨ ਤੋਂ ਲੈ ਕੇ 30 ਦਿਨ ਦਾ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ ਔਰ ਅਗਰ ਤੁਸੀਂ ਆਪਣੀ ਬਾਡੀ ਨੂੰ ਪੂਰਾ ਡਿਟੌਕਸ ਕਰਨਾ ਚਾਹੁੰਦੇ ਹੋ।
ਹਾਂ, ਲੌਂਗ ਪ੍ਰੋਸੈਸ। ਅੱਛਾ ਜੀ।
ਅਗਰ ਤੁਸੀਂ ਸਿਰਫ ਇੱਕ ਕਰਮ ਕਰਵਾਉਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਵੀ ਤੁਹਾਨੂੰ ਇੱਕ ਹਫ਼ਤਾ ਚਾਹੀਦਾ। ਜੇ ਤੁਸੀਂ ਇਕੱਲਾ ਬਮਨੇ ਕਰਵਾਉਣਾ, ਇਕੱਲਾ ਬਰੇਚਨ ਕਰਾਉਣਾ ਜਾਂ ਇਕੱਲਾ ਬਸਤੀ ਕਰਮ ਕਰਵਾਉਣਾ, ਤਾਂ ਉਹਦੇ ਵਾਸਤੇ ਤੁਹਾਨੂੰ ਇੰਨੇ ਦਿਨ ਚਾਹੀਦੇ ਆ।
ਬਸ।
ਅਗਰ ਤੁਸੀਂ ਪੂਰਾ ਕਰਵਾਉਂਦੇ ਹੋ ਤਾਂ ਤੁਹਾਡੇ ਕੋਲ ਇੱਕ ਮਹੀਨੇ ਦਾ ਟਾਈਮ ਆ ਜਿਹੜਾ ਉਹ ਜ਼ਰੂਰੀ ਹੋਣਾ ਚਾਹੀਦਾ।
ਤਾਂ ਪੰਚਕਰਮਾ ਇਫੈਕਟ ਕਰਦਾ ਬਾਡੀ ਨੂੰ?
ਬਹੁਤ ਜ਼ਿਆਦਾ ਬਾਡੀ ਤੇ ਇਫੈਕਟ ਕਰਦਾ। ਦੇਖੋ, ਇਹ ਗੱਲ ਆਪਾਂ ਉੱਥੇ ਹੀ ਗੱਲ ਫੇਰ ਆ ਜਾਂਦਾ ਵੀ ਮਰਨਾ ਤਾਂ ਹਰ ਇਨਸਾਨ ਦਾ ਪਤਾ ਨਹੀਂ ਕਦੋਂ ਮਰਨਾ, ਪਰ ਗੱਲ ਹੈ ਵੀ ਬਾਡੀ ਦੀ ਸਫਾਈ ਹੁੰਦੀ ਰਹੇ, ਬਾਡੀ ਦੀ ਸਰਵਿਸ ਹੋਣੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਜੀ।
ਸਰਵਿਸ ਦੇ ਨਾਲ ਜੇ ਗੱਡੀ ਦੀ ਸਰਵਿਸ ਹੋਏਗੀ ਤਾਂ ਹੀ ਉਹ ਚੰਗਾ ਚੱਲ ਪਾਏਗੀ, ਉਹਦੀ ਲਾਈਫ ਵਧੇਗੀ।
ਤਾਂ ਹੀ ਗੱਡੀ ਚੱਲੇਗੀ।
ਸੇਮ ਸਾਡੀ ਬਾਡੀ ਦੀ ਅਗਰ ਸਰਵਿਸ ਹੋਏਗੀ ਤਾਂ ਹੀ ਉਹ ਚੰਗੀ ਤੰਦਰੁਸਤ ਰਹੇਗੀ। ਇਸੇ ਕਰਕੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਲੋਕ ਸੀਗੇ ਉਹ ਤੰਦਰੁਸਤ ਰਹਿੰਦੇ ਸੀਗੇ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਲੰਬੀ, ਆਯੂ ਜਿਹੜੀ ਲੰਬੀ ਹੁੰਦੀ ਸੀਗੀ ਜੀ।
Thank you so much sir.
ਜੀ, ਸ਼ੁਕਰੀਆ।